ਪਿਆਰੇ ਦੋਸਤੋ, ਜੇ ਅੱਜ ਅਸੀਂ कंठदान, विद्वान और महान हस्तियों की बात करें तो ज़रा ध्यान से सुनना। ਗੁਰਬਾਣੀ ਦਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਰਵਿਦਾਸ ਜੀ ਦੀ। ਗੁਰਬਾਣੀ ਦਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਰਵਿਦਾਸ ਜੀ ਦੀ, ਇਹ ਤਾਂ ਕੰਠ ਦਾਨ ਸੀ। ਰਾਮ ਜੀ ਬਾਰੇ ਰਮਾਇਣ ਲਿਖ ਗਏ ਬਾਬਾ ਬਾਲਮੀਕ ਜੀ। ਕੁਝ ਲੋਕ ਉਹਨੂੰ ਡਾਕੂ ਲਿਖਦੇ, ਪਰ ਉਹ ਤਾਂ ਬਹੁਤ ਵੱਡੇ ਵਿਦਵਾਨ ਸੀ। ਰਾਮ ਜੀ ਬਾਰੇ ਰਮਾਇਣ ਲਿਖ ਗਏ ਬਾਬਾ ਬਾਲਮੀਕ ਜੀ। ਕੁਝ ਲੋਕ ਉਹਨੂੰ ਡਾਕੂ ਲਿਖਦੇ, ਪਰ ਉਹ ਤਾਂ ਬਹੁਤ ਵੱਡੇ ਵਿਦਵਾਨ ਸੀ। ਭਾਰਤ ਦੇਸ਼ ਦਾ ਸੰਵਿਧਾਨ ਜੋ ਲਿਖ ਗਏ, ਭਾਰਤ ਦੇਸ਼ ਦਾ ਸੰਵਿਧਾਨ ਜੋ ਲਿਖ ਗਏ ਡਾਕਟਰ ਬੀ ਆਰ ਅੰਬੇਦਕਰ ਜੀ। ਗਰੀਬੀ ਭਾਵੇਂ ਬਹੁਤ ਵੇਖੀ ਉਹਨਾਂ ਨੇ, ਪਰ ਉਹ ਬਹੁਤ ਵੱਡੀ ਹਸਤੀ ਵੀ ਮਹਾਨ ਸੀ। ਗਰੀਬੀ ਭਾਵੇਂ ਬਹੁਤ ਵੇਖੀ, ਪਰ ਉਹ ਹਸਤੀ ਵੀ ਮਹਾਨ ਸੀ, ਉਹ ਹਸਤੀ ਵੀ ਮਹਾਨ ਸੀ। ਧੰਨਵਾਦ।